ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਖੜੇ ਹਾਂ ਮਾਰਕੰਡਾ ਮੰਦਿਰ ਸਾਹਮਣੇ। ਆਪ ਜੀ ਦੇਖ ਸਕਦੇ ਹੋ ਪਟਿਆਲਾ ਪਿਹੋਵਾ ਰੋਡ ਜਿਹੜਾ ਹੈ, ਉੱਥੇ ਜੋ ਪੁਲ ਹੈ, ਉਹਦੇ ਜਿਹੜੇ ਤਾਜ਼ਾ ਹਾਲਾਤ ਨੇ ਘੱਗਰ ਨਦੀ ਦੇ ਮਾਰਕੰਡੇ ਦੇ, ਉਹ ਆਪ ਜੀਆਂ ਨੂੰ ਦਿਖਾ ਰਹੇ ਹਾਂ। ਪਾਣੀ ਦਾ ਜਿਹੜਾ ਲੈਵਲ ਚੈੱਕ ਕਰ ਸਕਦੇ ਹੋ, ਕਿੱਥੇ ਤੱਕ ਪਾਣੀ ਜਿਹੜਾ ਹੈ। ਪਟਿਆਲਾ ਜਿਹੜਾ ਹੈ, ਪਟਿਆਲਾ ਪਿਹੋਵਾ ਰੋਡ ਜਿਹੜਾ ਹੈ, ਇਹ ਦੇਖ ਸਕਦੇ ਗੱਡੀਆਂ ਆ ਜਾ ਰਹੀਆਂ ਨੇ ਤੇ ਪਾਣੀ ਦਾ ਪੱਧਰ ਦੇਖੋ ਲੈਵਲ। ਇਹ ਮਾਰਕੰਡਾ ਵੀ ਇਹਨੂੰ ਕਹਿੰਦੇ ਹੁੰਦੇ ਨੇ ਮਾਰਕੰਡਾ, ਜੋ ਪਿੱਛੇ ਸ਼ਾਹਬਾਦ ਤੋਂ ਅੰਬਾਲਾ ਹਰਿਆਣੇ ਤੋਂ ਆ ਰਿਹਾ। ਇਹਦੇ ਤਾਜ਼ਾ ਹਾਲਾਤ ਜਿਹੜੇ ਚੈੱਕ ਕਰ ਸਕਦੇ ਹੋ। ਆ ਬੰਦੇ ਬੈਠੇ ਮੱਛੀਆਂ ਫੜ ਰਹੇ ਨੇ, ਉਹ ਦੇਖੋ ਸਾਹਮਣੇ। ਤੇ ਪਾਣੀ ਦਾ ਲੈਵਲ ਜਿਹੜਾ ਪਹਿਲਾਂ ਇੱਥੇ ਬਹੁਤ ਘੱਟ ਸੀ, ਹੁਣ ਵੱਧ ਗਿਆ। ਤੇ ਖਬਰਾਂ ਦੇ ਵਿੱਚ ਵੀ ਦੇਖ ਰਹੇ ਹਾਂ, ਤੇ ਖਬਰਾਂ ਦੇ ਵਿੱਚ ਵੀ ਐਂ ਲੱਗਦਾ ਵੀ ਸੱਚਮੁੱਚ ਕਿ ਝੂਠ ਆ। ਸੋ ਆਪ ਜੀ ਨੂੰ ਇਹ ਤਾਜ਼ਾ ਹਾਲਾਤ ਜਿਹੜੇ ਨੇ ਮਾਰਕੰਡਾ ਜੋ ਘੱਗਰ ਪਿੱਛੋਂ ਆ ਰਿਹਾ, ਉਹਦੇ ਤਾਜ਼ਾ ਹਾਲਾਤ ਜਿਹੜੇ ਨੇ ਆਪ ਜੀ ਨੂੰ ਦਿਖਾਏ ਜਾ ਰਹੇ ਨੇ। ਸੋ ਦੇਖ ਸਕਦੇ ਹੋ ਪਟਿਆਲਾ ਪਿਹੋਵਾ ਰੋਡ ਜਿਹੜਾ ਇੱਥੇ ਜੋ ਮਾਰਕੰਡਾ ਲੰਘ ਰਿਹਾ, ਉਹ ਸਾਹਮਣੇ ਮਾਰਕੰਡਾ ਮੰਦਿਰ ਵੀ ਇੱਥੇ, ਉਹ ਪੜ੍ਹ ਸਕਦੇ ਹਿੰਦੀ ਦੇ ਵਿੱਚ ਲਿਖਿਆ ਹੋਇਆ ਕਿ ਹਰਿਆਣਾ ਕੀ ਪਾਵਨ ਪਵਿੱਤਰ ਧਰਤੀ ਮਹਰਸ਼ੀ ਮਾਰਕੰਡੇਸ਼ਵਰ ਧਾਮ ਸੇ ਆਪਕਾ ਹਾਰਦਿਕ ਸਵਾਗਤ ਅਭਿਨੰਦਨ ਹੈ। ਸੋ ਪਾਣੀ ਦਾ ਲੈਵਲ ਜਿਹੜਾ ਤੁਸੀਂ ਦੇਖ ਸਕਦੇ ਹੋ, ਪਾਣੀ ਪਿੱਛੋਂ ਜਿਹੜਾ ਬਹੁਤ ਬਾਰਿਸ਼ਾਂ ਕਰਕੇ ਕਹਿ ਲਓ ਜਾਂ ਕਿੱਦਾਂ ਵੀ ਆ ਰਿਹਾ।
ਸੋ ਦੋਨਾਂ ਸਾਈਡਾਂ ਤੋਂ ਤੁਹਾਨੂੰ ਇਹ ਦੇਖੋ, ਤਾਰਾਂ ਬੁਰਜੀਆਂ ਜਿਹੜੀਆਂ ਨੇ ਜੀਰੀਏ ਦੇ ਨਾਲ ਨਾਲ ਥੋੜ੍ਹੀ ਜਿਹੀ ਲੱਗੀ ਹੋਈ ਸੀ, ਉਹ ਡੁੱਬ ਚੁੱਕੀ ਹੈ। ਸੋ ਇਹ ਤਾਜ਼ਾ ਹਾਲਾਤ ਜਿਹੜੇ ਘੱਗਰ ਦੇ ਮਾਰਕੰਡੇ ਤੋਂ ਮਾਰਕੰਡਾ 'ਚੋਂ ਚੱਲ ਰਿਹਾ। ਸੋ ਦੇਖ ਕੇ ਲੋਕਾਂ ਹੈ ਪਤਾ ਲੱਗ ਸਕੇ ਅਸੀਂ ਪੁਲ ਦੇ ਉੱਪਰ ਖੜੇ ਹੋਏ ਹਾਂ। ਇਹ ਦੇਖ ਸਕਦੇ ਹੋ ਪਟਿਆਲਾ ਜਿਹੜਾ ਰੋਡ ਹੈ, ਇਹਦੇ ਵਿੱਚ ਪਾਣੀ ਜਿਹੜਾ ਹੈ ਕਿੰਨੇ ਲੈਵਲ ਤੇ ਆ ਚੁੱਕਿਆ। ਤੇ ਮੌਸਮ ਦੇ ਵਿਭਾਗ ਦੇ ਮੁਤਾਬਕ ਕਹਿੰਦੇ ਦੋ ਤਿੰਨ ਦਿਨ ਮੀਂਹ ਜਿਹੜਾ ਹੈ ਹੋਰ ਪੈਣਾ, ਤੇ ਮੀਂਹ ਹੋਰ ਪੈਣ ਦੇ ਨਾਲ ਤੇ ਜੇ ਇਹਦਾ ਲੈਵਲ ਹੋਰ ਵੱਧ ਸਕਦਾ ਹੈ। ਤੇ ਚੈਨਲ ਵਾਲੇ ਜਿਹੜੇ ਖਬਰਾਂ ਚਲਾ ਰਹੇ ਨੇ, ਤੇ ਕਈ ਵਾਰੀ ਐਂ ਲੱਗਦਾ ਵੀ ਚੈਨਲ ਵਾਲੇ ਜਿਹੜੇ ਡਰਾ ਰਹੇ ਨੇ, ਤੇ ਉਹ ਤੋਂ ਡਰ ਵੀ ਲੱਗਦਾ ਵੀ ਕਿਤੇ ਜੋ ਪਿਛਲੇ ਸਾਲ ਹਾਲਾਤ ਬਣੇ ਸਨ ਕਿ ਉਹ ਹਾਲਾਤ ਜਿਹੜੇ ਤਾਜ਼ਾ ਜਿਹੜੇ ਨੇ ਹੁਣ ਵਾਲੇ ਨਾ ਬਣ ਜਾਣ। ਸੋ ਥੱਲੇ ਤੱਕ ਦੇਖਿਓ, ਪਾਣੀ ਜਿਹੜਾ ਉਹ ਇੱਥੇ ਤੱਕ ਆ ਚੁੱਕਿਆ, ਨਹੀਂ ਤਾਂ ਇਹ ਦੋ ਦਿਨ ਪਹਿਲਾਂ ਇੱਥੇ ਪਾਣੀ ਬਹੁਤ ਘੱਟ ਸੀ। ਸੋ ਆਪ ਜੀ ਦੇਖ ਸਕਦੇ ਹੋ ਕਿ ਰੋਡ ਚੱਲ ਰਿਹਾ। ਸੋ ਪਟਿਆਲਾ ਰੋਡ ਹੈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਹਰਿਆਣੇ ਦੇ ਵਿੱਚ ਹਰਿਆਣਾ, ਅੰਬਾਲਾ, ਕੈਂਥਲ, ਕਰਨਾਲ, ਇਹਨਾਂ ਇਲਾਕਿਆਂ ਵਿੱਚ ਇਹ ਜਾਣਕਾਰੀ ਮਿਲ ਸਕੇ ਕਿ ਪਾਣੀ ਦਾ ਜਿਹੜਾ ਲੈਵਲ ਹੈ ਉਹ ਵੱਧਦਾ ਜਾ ਰਿਹਾ। ਤੇ ਦੇਖੋ ਇਹ ਦਰਖਤ ਵੀ, ਇਹ ਪਹਿਲਾਂ ਬਹੁਤ ਘੱਟ ਸੀ ਪਾਣੀ ਅੱਜ ਤੋਂ ਦੋ ਦਿਨ ਪਹਿਲਾਂ। ਸੋ ਤਾਜ਼ਾ ਹਾਲਾਤ ਨੇ। ਸੋ ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ, ਕਿੱਥੋਂ ਵੀ ਵੀਰ ਵੀਡੀਓ ਦੇਖ ਰਹੇ ਨੇ। ਤੇ ਇਹ ਹਾਲਾਤ ਦੇਖੋ, ਤੁਹਾਨੂੰ ਹੁਣ ਟਾਂਗਰੀ ਪੁਲ ਦੇ ਵੀ ਥੋੜ੍ਹੇ ਸਮੇਂ ਤੋਂ ਬਾਅਦ ਹਾਲਾਤ ਦਿਖਾਉਂਦੇ ਹਾਂ ਕਿ ਉੱਥੇ ਦੇ ਕੀ ਹਾਲਾਤ ਨੇ। ਉਹਦੇ ਵਿੱਚ ਵੀ ਘੱਗਰ ਜਿਹੜੀ ਹੈ, ਇਸੇ ਰੋਡ ਦੇ ਉੱਪਰ ਟਾਂਗਰੀ ਪੁਲ ਹੈ, ਤੇ ਅਸੀਂ ਮਾਰਕੰਡੇ ਪੁਲ ਤੇ ਖੜ੍ਹੇ ਹੋਏ ਹਾਂ ਪਟਿਆਲੇ ਰੋਡ ਤੇ। ਸੋ ਆਪ ਜੀ ਦੇਖ ਸਕਦੇ ਹੋ ਗੱਡੀਆਂ ਆ ਜਾ ਰਹੀਆਂ ਨੇ ਤੇ ਪਾਣੀ ਦਾ ਵੀ ਲੈਵਲ ਜਿਹੜਾ ਉਹ ਵਧਿਆ। ਸੋ ਆਪ ਜੀ ਨੂੰ ਦੂਜੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਇਹ ਤੋਂ ਪੰਜ ਦਸ ਮਿੰਟ ਤੱਕ। ਸੋ ਵੀਡੀਓ ਸ਼ੇਅਰ ਕਰ ਦਿਓ।